ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੇਖੋ, ਫੁੱਲ ਤਾਂ ਹੁਣ ਸੁੱਕ ਚੱਲੇ ਆ, ਧੁੱਪ ਵੀ ਬੜੀ ਹੁਣ ਤੇਜ਼ ਪੈਣ ਲੱਗ ਪਈ ਹੈ। ਹੁਣ ਤਾਂ ਡੇਲੀ ਪਾਣੀ ਦੇਣਾ ਪੈਂਦਾ ਇਹਨਾਂ ਪਲਾਂਟਸ ਨੂੰ।
ਹਾਂਜੀ, ਸਭ ਤੋਂ ਪਹਿਲਾਂ ਜੀ ਅੱਜ ਵਿਸਾਖੀ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵਿਸਾਖੀ ਦਾ ਦਿਹਾੜਾ ਸਾਰਿਆਂ ਦੇ ਲਈ ਖੁਸ਼ੀਆਂ ਭਰਿਆ ਖੇੜੇ ਲੈ ਕੇ ਆਵੇ। ਹਾਂਜੀ, ਵੈਸੇ ਤਾਂ ਆਪਾਂ ਖੁਸ਼ੀ ਦਾ ਦਿਹਾੜਾ ਮਨਾਉਂਦੇ ਹੁੰਦੇ ਹਾਂ, ਕਿਉਂਕਿ ਆਪਣੇ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਅਤੇ ਇਸ ਦਿਨ ਉਹਨਾਂ ਨੇ ਪੰਥ ਸਜਾਇਆ ਸੀ ਅਤੇ ਸਿੱਖਾਂ ਨੂੰ ਇੱਕ ਨਵੀਂ ਪਹਿਚਾਣ ਦਿੱਤੀ ਸੀ। ਅਤੇ ਦੂਸਰਾ ਆਪਾਂ ਅੱਜ ਦੇ ਦਿਨ ਫਸਲ ਪੱਕੀ ਦੀ ਵੀ, ਕਣਕ ਦੀ ਜਿਹੜੀ ਹੁੰਦੀ ਹੈ ਨਾ ਕਟਾਈ ਸ਼ੁਰੂ ਹੋ ਜਾਂਦੀ ਹੈ।
ਵਾਢੀ ਪਾਉਣਾ ਕਣਕ ਦੀ।
ਕਿਸਾਨਾਂ ਦੇ ਲਈ ਵੀ ਇਹ ਬਹੁਤ ਹੀ ਅਹਿਮ ਦਿਨ ਹੁੰਦਾ ਹੈ। ਹਾਂਜੀ, ਇੱਧਰ ਡਾਕਟਰ ਸਾਹਿਬ।
ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹੀ ਗੱਲ ਇਹ ਸੀ ਕਿ ਪੰਜਾਬੀ ਦੀ ਕਹਾਵਤ ਹੈ, ਕਿਸਾਨਾਂ ਦੀਆਂ ਪੁੱਤਾਂ ਵਾਂਗੂ ਪਾਲੀਆਂ ਹੋਈਆਂ ਫਸਲਾਂ ਅੱਜ ਪੂਰੇ ਭਰਪੂਰ ਜੋਬਨ ਤੋਂ ਆਈਆਂ ਹੁੰਦੀਆਂ ਨੇ, ਕੱਟਣ ਦੇ ਲਾਇਕ ਹੋ ਜਾਂਦੀਆਂ ਨੇ। ਅਤੇ ਸਾਰੇ ਕਿਸਾਨ ਭਰਾ ਜਿਹੜੇ ਹੈਗੇ ਸਾਡੇ, ਜਿਨ੍ਹਾਂ ਕਣਕਾਂ ਬੀਜੀਆਂ ਹੋਈਆਂ ਨੇ, ਉਹ ਅੱਜ ਦੇ ਦਿਨ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਕੇ, ਇਜਾਜ਼ਤ ਪਰਮਾਤਮਾ ਦੀ ਲੈ ਕੇ ਆਪਣੇ ਕਿਸਾਨ ਉਹਨੂੰ ਕਣਕ ਵਢਾਈ ਦੀ ਸ਼ੁਰੂ ਕਰਦੇ ਨੇ।
ਫਸ
ਇਹਦੀ ਕਹਾਵਤ ਵੀ ਹੈ ਪੰਜਾਬੀ ਦੇ ਵਿੱਚ, ਆਈ ਵਿਸਾਖੀ ਜੱਟਾ ਪਾਲਾ ਦਾਤੀ, ਦਾਤੀ ਪਾ ਲਓ ਫਸਲ ਨੂੰ ਵੀ ਕੱਟਣੀ ਸ਼ੁਰੂ ਕਰ ਲਓ। ਕੱਚੇ ਆਈ ਮੇਖ, ਮੇਖ ਵੀ ਇਹਨੂੰ ਕਹਿੰਦੇ ਨੇ, ਹੁਣ ਜੱਟਾ ਕੱਚੀ ਪੱਕੀ ਨਾ ਦੇਖ, ਅਤੇ ਆਈ ਵਿਸਾਖੀ ਪਾਲਾ ਦਾਤੀ। ਮਿਹਰਬਾਨੀ।
ਡਾਕਟਰ ਸਾਹਿਬ ਨੇ ਬੜੀ ਵਧੀਆ ਗੱਲ ਕਹੀ ਹੈ ਅਤੇ ਇਹਨਾਂ ਗੱਲਾਂ ਦਾ ਆਪਣੇ ਮੈਨੂੰ ਤਾਂ ਵੈਸੇ ਪਤਾ ਨਹੀਂ ਸੀ ਆਹ ਵਾਲੀ ਕਹਾਵਤ ਦਾ। ਡਾਕਟਰ ਸਾਹਿਬ ਕਿਉਂਕਿ ਖੇਤੀ ਦੇ ਨਾਲ ਪਹਿਲਾਂ ਤੋਂ ਹੀ, ਬਚਪਨ ਤੋਂ ਹੀ ਜੁੜੇ ਹੋਏ ਨੇ, ਇਸ ਕਰਕੇ ਇਹਨਾਂ ਨੂੰ ਇਹਨਾਂ ਗੱਲਾਂ ਦਾ ਵੱਧ ਪਤਾ ਹੈਗਾ ਹੈ। ਹਾਂਜੀ, ਅਤੇ ਬਾਕੀ ਅੱਜ ਦੇ ਦਿਨ ਆਪਣੇ ਅੰਮ੍ਰਿਤਸਰ ਵਿੱਚ ਵੀ ਜਿਹੜਾ ਸਾਕਾ ਹੋਇਆ ਸੀ, ਆਪਾਂ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ। ਅਮ ਵਿਸਾਖੀ ਵਾਲੇ ਦਿਨ ਹੀ ਹੋਇਆ ਸੀਗਾ ਜਿਹੜਾ ਉੱਨੀ ਸੌ ਉੱਨੀ ਨੂੰ ਜਲਿਆਂਵਾਲਾ ਬਾਗ ਦਾ, ਅਤੇ ਆਪਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰਦੇ ਹਾਂ। ਅਤੇ ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਚੱਲ ਜਾਵਾਂਗੇ ਅੱਜ ਵਿਸਾਖੀ ਵਾਲੇ ਦਿਨ। ਡਾਕਟਰ ਸਾਹਿਬ ਆਏ ਆ ਹੁਣੇ ਹੀ ਕਲੀਨਿਕ ਤੋਂ, ਕਹਿੰਦੇ ਚਲੋ ਆਪਾਂ ਮੱਥਾ ਟੇਕ ਆਈਏ। ਅਤੇ ਚਲੋ ਜੀ ਚੱਲਦੇ ਹਾਂ ਫਿਰ, ਤੁਸੀਂ ਵੀ ਦਰਸ਼ਨ ਕਰਿਓ ਗੁਰਦੁਆਰਾ ਸਾਹਿਬ ਦੇ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧਾਈਆਂ ਵਧਾਈਆਂ ਗੁਰ ਸਿੱਖਾਂ ਮਨ ਵਧਾਈਆਂ।
ਲੋ ਜੀ, ਆਪਾਂ ਪਹੁੰਚ ਗਏ ਹਾਂ ਜੀ ਫਤਿਹਗੜ੍ਹ ਸਾਹਿਬ। ਇਹ ਹੈਗਾ ਜੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੇ ਅੱਜ ਆਪਾਂ ਚੱਲੇ ਹਾਂ ਜੀ ਦੂਸਰੀ ਸਾਈਡ, ਦੂਸਰੇ ਗੁਰਦੁਆਰਾ ਸਾਹਿਬ ਵੀ ਆਪਾਂ ਮੱਥਾ ਟੇਕਾਂਗੇ।
ਹਰ ਦਰਗਹਿ ਗੁਰ
ਆ ਇੱਧਰਲੀ ਸਾਈਡ ਹੈਗੀ ਹੈ ਜੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ।
ਜਿਨਾ ਮੇਰਾ ਸਤਿਗੁਰ ਤੁਠਾ। ਵਧਾਈਆਂ ਗੁਰ ਸਿੱਖਾਂ ਮਨ ਵਧਾਈਆਂ ਵਧਾਈਆਂ।
ਆ ਆ ਗਿਆ ਜੀ ਹਨੀ ਦਾ ਕਾਲਜ। ਇੱਥੋਂ ਹਨੀ ਨੇ ਡਿਪਲੋਮਾ ਕੀਤਾ ਸੀ, I T diploma.
ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਵਧਾਈਆਂ ਗੁਰ ਸਿੱਖਾਂ ਮਨ ਵਧਾਈਆਂ ਵਧਾਈਆਂ
ਮੈਂ ਕਿਹਾ ਤੁਸੀਂ ਰੋਕ ਕੇ ਖੜ੍ਹ ਗਏ।
ਸਿੱਖਾਂ ਮਨ ਵਧਾਈਆਂ।
ਲੋ ਜੀ, ਪਹੁੰਚ ਗਏ ਅਸੀਂ ਗੁਰਦੁਆਰਾ ਸਾਹਿਬ। ਆਹ ਹੈਗਾ ਜੀ ਸਾਹਮਣੇ ਠੰਡਾ ਬੁਰਜ।
ਇਹ ਗੁਰੂ ਨਾਨਕ ਦਾ ਘਰ ਸੀ, ਜਿਸ ਨੇ ਸੇਵਕ ਨੂੰ ਵਡਿਆਈ ਬਖਸ਼ ਕੇ ਸੇਵਕ ਨੂੰ ਏਡਾ ਵੱਡਾ ਮਾਣ ਦਿੱਤਾ। ਆਓ ਭਾਈ ਗਿਆਨੀ ਜਗਤਾਰ ਸਿੰਘ ਜੀ, ਜੁਗਰਾਜ ਸਿੰਘ ਜੀ, ਉਹਨਾਂ ਦੇ ਜਥੇ ਪਾਸੋਂ ਢਾਈ ਵਜੇ ਤੱਕ ਅਗਲੇ ਗੁਰੂ ਕੇ ਇਤਿਹਾਸ ਨੂੰ ਸਰਵਣ ਕਰਨ ਦੀ ਕਿਰਪਾਲਤਾ ਕਰੀਏ। ਸਰਬੱਤ ਸੰਗਤ ਨੇ ਇਸੇ ਹੀ ਤਰ੍ਹਾਂ ਸਜੇ ਰਹਿਣ ਦੀ ਕਿਰਪਾਲਤਾ ਕਰਨੀ। ਭਾਈ ਜਗਰਾਜ ਸਿੰਘ ਜੀ, ਉਹਨਾਂ ਦੇ ਪਾਸੋਂ ਗੁਰੂ ਕੇ ਇਤਿਹਾਸ ਨੂੰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡੀ ਬਣਾਵਾਂ ਜੀ। ਜਾ ਰਹੇ ਹਾਂ ਜੀ ਅਸੀਂ ਹੁਣ ਵਾਪਸ। ਹੁਣ ਅਸੀਂ ਜਾਵਾਂਗੇ ਜੀ ਪਿੰਡ ਨੂੰ।
ਦੇਖੋ ਜੀ, ਕਣਕਾਂ ਪੂਰੀ ਤਰ੍ਹਾਂ ਹੁਣ ਪੱਕ ਚੁੱਕੀਆਂ ਨੇ ਤੇ ਕਣਕਾਂ ਤਾਂ ਪੱਕ ਗਈਆਂ ਨੇ, ਪਰ ਰੱਬ ਨੇ ਹੁਣ ਉੱਪਰ ਬੱਦਲਵਾਈ ਕਰ ਦਿੱਤੀ। ਡਾਕਟਰ ਸਾਹਿਬ ਲੱਗੇ ਆ ਜੀ ਗੰਨੇ ਦਾ ਰਸ ਪੀਣ। ਮੈਂ ਕਿਹਾ ਮੈਂ ਤਾਂ ਪੀਣਾ ਨਹੀਂ ਹੈਗਾ, ਤੁਸੀਂ ਉਹ ਪੀ ਲਓ। ਪਹੁੰਚ ਗਏ ਜੀ ਅਸੀਂ ਸਾਡੇ ਹੋਮ ਟਾਊਨ ਪਾਇਲ ਵਿੱਚ, ਪਾਇਲ ਪਿੰਡ।
ਪੈਲ ਨੇ ਬੜੀ ਘੱਟ ਤਰੱਕੀ ਕਰੀ ਆ ਨਾ, ਉੱਥੇ ਦਾ ਉੱਥੇ ਹੀ ਖੜਾ ਪੈਲ ਤਾਂ।
ਹੂੰ ਨਹੀਂ ਪਤਾ ਕਿ ਇੱਥੋਂ ਲੈ ਕੇ ਉੱਥੇ ਤੱਕ ਨਾ ਜਿਹੜੇ ਰੌਲੇ ਵਾਲੀ ਜਗ੍ਹਾ ਆਹ ਦੁਕਾਨਾਂ ਵੀ ਤਾਂ ਹੀ ਫੇਲ ਹੋਈਆਂ,
ਹੂੰ ਹੂੰ ਅੱਛਾ।
ਇਹ ਰੌਲੇ ਵਾਲੀ ਜਗ੍ਹਾ ਨਹੀਂ ਹੈ, ਰਾੜੇ ਵਾਲੇ ਸਾਈਡ ਤੇ ਵੱਧ ਹੋ ਗਈ ਨਾ।
ਹੂੰ ਲਓ ਜੀ, ਅਸੀਂ ਇੱਥੋਂ ਸਵੀਟਸ ਲੈ ਕੇ ਜਾਵਾਂਗੇ।
ਬਹੁਤ ਪੁਰਾਣੇ ਦੋਸਤ ਹੈ ਤੇ ਯਾਦ ਦੁਕਾਨ ਦੀਆਂ ਗੱਲਾਂ ਸਾਰੀਆਂ।
ਬਿਲਕੁਲ ਬਿਲਕੁਲ, ਉਹ ਕਿਤੇ ਸਮੇਂ ਉਹੋ ਜਿਹੇ ਆਉਣੇ ਡਾਕਟਰ ਸਾਹਿਬ, ਉਹ ਸਮੇਂ ਵਧੀਆ ਸੀਗੇ। ਹੁਣ ਤਾਂ ਟਾਈਮ ਹੀ ਨਹੀਂ ਉਹੋ ਜਿਹਾ ਆਉਣਾ।
ਸਹੀ ਗੱਲ ਹੈ।
ਹੁਣ ਇਹ ਨਹੀਂ ਆ ਬਾਜ਼ਾਰ ਚੋਂ ਨਿਕਲੇ ਉਰੇ ਬੈਠੇ।
ਵਧੀਆ ਹੋ ਗਿਆ, ਮਿਲ ਗਏ।
ਨਹੀਂ,
ਵਧੀਆ। ਕੀ ਹਾਲ ਆ ਆਪਣੇ ਜਗਜੀਤ ਦਾ?
ਠੀਕ ਹੈ, ਹਾਂ, ਬਹੁਤ ਵਧੀਆ ਵਾ।
ਮੈਂ ਕਿਹਾ ਜਿੰਨੀਆਂ ਮਰਜ਼ੀ ਤਰੱਕੀਆਂ ਕਰ ਲਓ, ਪਰ ਟਾਈਮ ਪੁਰਾਣੇ ਯਾਦ ਆਉਂਦੇ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਹਾਂਜੀ।
ਟਾਈਮ ਹੀ ਵਧੀਆ ਸੀ।
ਉਹੀ ਟਾਈਮ ਵਧੀਆ ਸੀ।
ਕਿਸੇ ਕੋਲ ਚਾਹੇ ਪੈਸੇ ਵਾਧੂ ਹੈਗੇ, ਟਾਈਮ ਨਹੀਂ ਹੈਗੇ। ਆਹ ਮੈਨੂੰ ਉਹ ਵੀ ਯਾਦ ਆ।
ਮੈਨੂੰ ਪੱਕਾ ਪਤਾ ਸੀ ਯਾਦ।
ਉਹ ਯਾਦ ਆ। ਉਹ ਤਾਂ ਕਈ ਸਾਲ ਸਾਂਭ ਕੇ ਰੱਖਿਆ, ਅਗਲਾ ਕਈ ਆਊ।
ਇਹ ਹੈਗੇ ਜੀ ਡਾਕਟਰ ਸਾਹਿਬ ਦੇ ਬਹੁਤ ਹੀ ਪੁਰਾਣੇ ਫਰੈਂਡ ਹੈਗੇ ਆ, ਜਿਹੜੇ ਇਹਨਾਂ ਨੂੰ ਮਿਲ ਰਹੇ ਨੇ। ਲਓ ਜੀ, ਪਹੁੰਚ ਗਏ ਜੀ ਆਪਾਂ ਪਿੰਡ। ਹੁਣ ਮਿਲਦੇ ਹਾਂ ਜੀ ਆਪਾਂ ਨੈਕਸਟ ਬਲੌਗ ਦੇ ਵਿੱਚ। ਓਕੇ ਜੀ, ਪ੍ਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ।